ਫਗਵਾੜਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦਿਆਂ ਬੀਤੇ ਦਿਨੀਂ ਗ੍ਰਿਫਤਾਰ ਕੀਤੇ ਤਿੰਨ ਦੋਸ਼ੀਆਂ ਵੱਲੋਂ ਕੀਤੀ ਪੁੱਛਗਿੱਛ ਦੌਰਾਨ ਹੁਣ ਇਸ ਮਾਮਲੇ ਵਿੱਚ ਪੰਜ ਹੋਰ ਪਿਸਟਲ ਅਤੇ ਤੇਰਾਂ ਜਿੰਦਾ ਰੌਂਦ ਬਰਾਮਦ ਕਰਕੇ ਕੁੱਲ ਬਾਰਾਂ ਪਿਸਟਲ ਅਤੇ ਅਠਤਾਲੀ ਰੌਂਦ ਬਰਾਮਦ ਕੀਤੇ ਹਨ। ਫਗਵਾੜਾ ਵਿਖੇ ਪੱਤਰਕਾਰ ਵਾਰਤਾ ਦੌਰਾਨ ਗੱਲਬਾਤ ਕਰਦਿਆਂ ਐਸਐਸਪੀ ਕਪੂਰਥਲਾ ਵਤਸਲਾ ਗੁਪਤਾ ਨੇ ਦੱਸਿਆ ਕਿ ਰਿਮਾਂਡ ਦੌਰਾਨ ਪੁਲਿਸ ਨੇ ਦੋਸ਼ੀ ਰੋਸ਼ਨ ਸਿੰਘ ਪਾਸੋਂ ਲੁਕਾ ਛੁਪਾ ਕੇ ਰੱਖੇ ਹੋਏ ਪੰਜ ਹੋਰ ਪਿਸਟਲ ਅਤੇ ਤੇਰਾਂ ਰੌਂਦ ਬਰਾਮਦ ਕੀਤੇ ਹਨ। ਇਸੇ ਤਰ੍ਹਾਂ ਹੀ ਪੁਲਿਸ ਵੱਲੋਂ ਇੱਕ ਹੋਰ ਮਾਮਲੇ 'ਚ ਲੁੱਟਾਂ ਖੋਹਾਂ ਕਰਨ ਵਾਲੇ ਦੋ ਵਿਅਕਤੀਆਂ ਨੂੰ ਨਜਾਇਜ਼ ਅਸਲੇ ਸਮੇਤ ਕਾਬੂ ਕੀਤਾ, ਜਿਨ੍ਹਾਂ ਪਾਸੋਂ ਪੁਲਿਸ ਨੇ ਇੱਕ ਪਿਸਟਲ, ਇੱਕ ਦਾਤਰ, ਇੱਕ ਮੋ- ਮੋਟਰਸਾਈਕਲ, ਦੋ ਮੋਬਾਈਲ ਅਤੇ ਸਤਾਈ ਸੌ ਰੁਪਏ ਦੀ ਭਾਰਤੀ ਕਰੰਸੀ ਬਰਾਮਦ ਕੀਤੀ। ਇਸ ਤੋਂ ਇਲਾਵਾ ਇੱਕ ਹੋਰ ਮਾਮਲੇ 'ਚ ਗੱਲਬਾਤ ਕਰਦਿਆਂ ਐਸਐਸਪੀ ਕਪੂਰਥਲਾ ਨੇ ਦੱਸਿਆ ਕਿ ਪੁਲਿਸ ਵੱਲੋਂ ਨਜਾਇਜ਼ ਅਸਲੇ ਸਮੇਤ ਨੌਂ ਲੱਖ ਅੱਸੀ ਹਜ਼ਾਰ ਰੁਪਏ ਦੀ ਨਕਦੀ ਸਮੇਤ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ, ਜਿਸ ਕੋਲੋਂ ਪਿਸਟਲ, ਬਰੇਟਾ, ਮੈਗਜ਼ੀਨ ਅਤੇ ਛੇ ਰੌਂਦ ਵੀ ਬਰਾਮਦ ਕੀਤੇ ਗਏ। ਦੇਖੋ ਕਿੱਥੋਂ ਦੇ ਹਨ ਇਹ ਨੌਜਵਾਨ, ਐਸਐਸਪੀ ਕਪੂਰਥਲਾ ਨੇ ਪ੍ਰੈਸ ਵਾਰਤਾ 'ਚ ਦੱਸਿਆ ਸਾਰਾ ਮਾਮਲਾ। ਵਤਨ ਕੀ ਰਾਹੇਂ ਤੋਂ ਧਰੁਵ ਕਲੂਚਾ ਦੀ ਰਿਪੋਰਟ।
ਹਾਂਜੀ, ਅ, ਅ, ਫਗਵਾੜੇ ਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਕਪੂਰਥਲਾ ਪੁਲਿਸ ਅ, ਅਸੀਂ ਸਾਰੇ ਇੱਕ ਪ੍ਰੀਵੈਂਟਿਵ ਇੱਕ ਮੁਹਿੰਮ ਚਲਾਈ ਹੋਈ ਹੈ, ਜਿਹਦੇ ਵਿੱਚ ਅਸੀਂ ਜਿੰਨੇ ਵੀ ਇੱਦਾਂ ਦੇ ਕ੍ਰਿਮੀਨਲਸ, ਗੈਂਗਸਟਰਸ ਔਰ ਇਦਾਂ ਦੇ ਬੰਦੇ ਹੈ ਜੋ ਕਿ ਡਿਫਾਲਟਰਸ ਹੈ, ਜੋ ਸਾਡੇ ਏਰੀਏ ਤੇ ਆ ਕੇ ਕੋਈ ਇਲੀਗਲ ਜਾਂ ਫਿਰ ਕ੍ਰਿਮੀਨਲ ਐਕਟੀਵਿਟੀ ਕਰਨਾ ਚਾਹੁੰਦੇ ਹੈ, ਉਹਨਾਂ ਦੀ ਪਲੈਨਿੰਗ ਕਰ ਰਹੇ ਹੈ, ਅਸੀਂ ਇੱਕ ਮੁਹਿੰਮ ਚਲਾਈ ਹੋਈ ਹੈ ਜਿਸ ਜਿੱਥੇ ਅਸੀਂ ਨਾ ਪਿੱਛੇ ਵੀ ਬੰਦੇ ਰਾਉਂਡ ਅਪ ਕੀਤੇ ਹੈ। ਪਿਛਲੇ ਹਫਤੇ ਵੀ ਅਸੀਂ ਸੱਤ ਵੈਪਨਸ ਰਿਕਵਰ ਕੀਤੇ ਸੀ। ਇਸ ਹਫਤੇ ਵੀ ਅਸੀਂ ਦੋ ਡਿਫਰੈਂਟ तीन ਵਾਰਦਾਤੋਂ में ਸੱਤ ਵੈਪਨਸ ਟੋਟਲ ਰਿਕਵਰ ਕੀਤੇ ਹਨ। ਉਹਦੇ ਵਿੱਚ ਸਭ ਤੋਂ ਪਹਿਲਾਂ ਜੋ ਪਿਛਲੇ ਹਫਤੇ ਅਸੀਂ ਤਿੰਨ ਬੰਦੇ ਰਾਉਂਡ ਅਪ ਕੀਤੇ ਸੀ, ਫਰਦਰ ਇੰਟਰੋਗੇਸ਼ਨ ਦੇ ਦੌਰਾਨ ਉਹਨਾਂ ਤੋਂ ਹੀ ਅਸੀਂ ਤਿੰਨ ਵੈਪਨਸ ਫਰਦਰ ਪੰਜ ਵੈਪਨ ਫਰਦਰ ਰਿਕਵਰ ਕੀਤੇ ਹਨ। ਉਹਨਾਂ ਦੇ ਨਾਮ ਹੈ ਸੁਖਵੰਤ ਸਿੰਘ, ਅ, ਅਜੇ ਕੁਮਾਰ ਔਰ ਰੋਸ਼ਨ ਸਿੰਘ, ਹੈ ਨਾ? ਇਹਨਾਂ ਤੋਂ ਅਸੀਂ ਪੰਜ ਵੈਪਨ ਫਰਦਰ ਰਿਕਵਰ ਕੀਤੇ ਹੈ, ਜਿਹੜੇ ਹੈ ਤੁਹਾਡੇ ਪੰਜ ਪਿਸਟਲ ਬੱਤੀ ਬੋਰ, ਹੈ ਨਾ? ਔਰ ਫਰਦਰ ਅਸੀਂ ਸ- ਸੋਲਾਂ ਰਾਉਂਡਸ ਰਿਕਵਰ ਕੀਤੇ ਹੋਏ ਹੈ। ਪਿੱਛੇ ਵੀ ਇਹਨਾਂ ਦੇ ਨਾਲ ਇੱਕ ਗੱਡੀ, ਸਵਿਫਟ ਗੱਡੀ ਉਹੀ ਥੀ ਔਰ ਇੱਕ ਦੇਸੀ ਕੱਟਾ। ਫਰਦਰ ਦੋ ਦਿਨ ਪਹਿਲੇ ਵੀ, ਅ, ਤਿੰਨ ਦਿਨ ਪਹਿਲੇ ਇੱਕ ਇੱਥੇ ਸਨੈਚਿੰਗ ਹੋਈ ਥੀ, ਜਿੱਥੇ ਜਿਹੜੇ ਮਨੀ ਐਕਸਚੇਂਜ ਵਾਲੇ ਬੰਦੇ ਜੋ ਆਪਣੀ ਰਿਕਵਰੀ ਕਰਕੇ ਰਸਤੇ ਦੇ ਵਿੱਚ ਜਾ ਰਹੇ ਸੀ, ਉਹਨਾਂ ਨੂੰ ਅ, ਦੋ ਬੰਦੇ ਨੂੰ ਲੁੱਟ ਕੇ ਉਹਨਾਂ ਤੋਂ ਅ, ਕਰੀਬ ਕੁਝ ਪੈਸੇ उनसे ਸਨੈਚ ਕਰ ਲਏ ਥੇ। ਉਹ ਅਸੀਂ ਬੰਦੇ ਰਾਉਂਡ ਅਪ ਕਰ ਲਏ। ਉਹਨਾਂ ਦਾ ਨਾਮ ਹੈ ਅਵਤਾਰ ਸਿੰਘ ਉਰਫ ਰਾਣਾ, ਰਾਕੇਸ਼ ਕੁਮਾਰ ਉਰਫ ਰਿੱਕੀ। ਇਹ ਦੋਨੋਂ ਬੰਦੇ ਤੋਂ ਅਸੀਂ ਇੱਕ ਪਿਸਟਲ ਸੱਤ ਪੁਆਇੰਟ ਛੇ ਪੰਜ, ਪੰਜ ਰਾਉਂਡ ਲਾਈਵ ਇਹ ਰਿਕਵਰ ਕੀਤਾ ਹੈ, ਇੱਕ ਦਾਤਰ ਲੋਹਾ, ਮੋਟਰਸਾਈਕਲ ਨੰਬਰੀ P B ਬੱਤੀ S ਨੌਂ ਜ਼ੀਰੋ ਜ਼ੀਰੋ ਦੋ ਸਪਲੈਂਡਰ, ਦੋ ਮੋਬਾਈਲ ਫੋਨ ਅਤੇ ਸਤਾਈ ਸੌ ਰੁਪਇਆ, ਇਹ ਅਸੀਂ ਇਹਨਾਂ ਤੋਂ ਰਿਕਵਰ ਕੀਤਾ ਹੋਇਆ ਹੈ। ਇਹਨਾਂ ਨੇ ਪ- ਪਿੱਛੇ ਅਭੀ ਅਸੀਂ ਵੀ ਆਰ ਵੈਰੀਫਾਈਂਗ, ਇਹਨਾਂ ਨੇ ਪਿੱਛੇ ਵੀ ਲੁੱਟਾਂ ਖੋਹ ਕਾਫੀ ਕੀਤੀ ਹੋਈ ਹੈ, ਇਦਾਂ ਹੀ ਸੇਮ ਟਾਈਪ ਕਿ ਜਿੰਨੇ ਬੰਦੇ ਰਿਕਵਰੀ ਜੋ ਲੈ ਕੇ ਆਂਦੇ ਹੈ ਕਮੇਟੀਆਂ ਕੇ ਪੈਸੇ ਜਾਂ ਫਰਦਰ ਕੋਈ ਜਮ੍ਹਾਂ ਕਰਾਂਦਾ ਹੈ, ਉਹ ਲੁੱਟ ਖੋਹ ਇਹ ਕਰਦੇ ਹੈ।
ਤੀਜਾ, ਅਸੀਂ ਇੱਕ ਬੰਦਾ, ਜਿੱਦਾਂ ਕਿ ਸਾਨੂੰ ਇਨਫੋਰਮੇਸ਼ਨ ਸੀ ਕਿ ਇੱਕ ਬੰਦਾ ਇੱਥੇ ਅ, ਕੋਈ ਆ ਕੇ ਨਾ ਫਗਵਾੜੇ ਦੇ ਵਿੱਚ ਰਹਿ ਰਿਹਾ ਹੈ, ਜਿਹਦੇ ਕੋਲ ਪੋਜੈਸ਼ਨ ਦੇ ਵਿੱਚ ਇੱਕ ਇਲੀਗਲ ਵੈਪਨ ਹੈ and he is involved in various criminal activities. During checking and search ਅਸੀਂ ਇੱਕ ਬੰਦੇ ਨੂੰ ਰਾਉਂਡ ਅਪ ਕੀਤਾ ਹੈ। ਇਹਦਾ ਨਾਮ ਹੈ ਦਿਲਦਾਰ ਸਿੰਘ ਔਰ ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਅ, ਇਹਦੇ ਤੋਂ ਅਸੀਂ ਅ, ਇੱਕ ਪਿਸਟਲ ਬਰੇਟਾ ਇਹ ਰਿਕਵਰ ਕੀਤਾ ਹੈ, ਪੰਦਰਾਂ ਲਾਈਵ ਰਾਉਂਡਸ, ਨੌਂ ਲੱਖ ਅੱਸੀ ਹਜ਼ਾਰ ਰੁਪਇਆ, ਇੱਕ ਕਾਰ ਸਵਿਫਟ P B zero two E P seven eight zero zero ਔਰ ਛੇ ਪਾਸਪੋਰਟ ਅਸੀਂ ਰਿਕਵਰ ਕੀਤੇ ਹੋਏ ਹੈ। ਫਰਦਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਕਿ ਕਿੱਥੋਂ ਇਹ ਪੈਸਾ ਲੈ ਕੇ ਆਇਆ ਔਰ ਵੈਪਨ ਵੀ ਕਿੱਥੋਂ ਖਰੀਦਿਆ ਹੈ ਇਹਨਾਂ ਨੇ ਔਰ ਕਿਸ ਐਕਟੀਵਿਟੀ ਵਾਸਤੇ ਇਹਨਾਂ ਨੇ ਵੈਪਨ ਔਰ ਇਹ ਪੈਸੇ ਇਹਨੂੰ ਮੁਹੱਈਆ ਹੋਏ ਹੈ। Thank you.